ਨੂੰ ਦੋਹਾਂ ਫੋਰਮਾਂ ਦਾ। ਸ਼ਹੀਦ ਨੌਜਵਾਨ ਸ਼ੁਭਕਰਨ ਸਿੰਘ ਇਸ ਸੱਦੇ ਤੇ ਗਿਆ ਖਨੌਰੀ ਬਾਰਡਰ। ਉਹ ਕਿਸੇ ਦਾ ਚੱਕਿਆ ਚਕਾਇਆ ਨਹੀਂ ਗਿਆ ਜਾਂ ਕਿਸੇ ਦਾ ਪਿੱਛ ਲੱਗ ਬਣ ਕੇ ਨਹੀਂ ਗਿਆ। ਉਹ ਇਸ ਘੋਲ ਦੀ ਲੋੜ ਸਮਝਦਿਆਂ, ਸਮੇਂ ਦੀ ਲੋੜ ਸਮਝਦਿਆਂ, ਇਸ ਸੱਦੇ ਨੂੰ ਸਮੇਂ ਸਿਰ ਆਇਆ ਸੱਦਾ ਸਮਝਦਿਆਂ ਮਾਨਸਿਕ ਤੌਰ ਤੇ ਤਿਆਰ ਹੋ ਕੇ ਗਿਆ ਸੀ। ਹੁਣ ਤੁਸੀਂ ਕਹੋਗੇ ਵੀ ਤੇਰੇ ਕੋਲੇ ਕੀ ਸਬੂਤ ਹੈ ਵੀ ਸ਼ੁਭਕਰਨ ਸਿੰਘ ਮਾਨਸਿਕ ਤੌਰ ਤੇ ਦਿੱਲੀ ਪਹੁੰਚਣ ਲਈ ਤਿਆਰ ਹੋ ਕੇ ਆਇਆ ਸੀ? ਉਹਦੀ ਵੀਡੀਓ, ਉਹਦੀ ਸ਼ਹਾਦਤ ਪ੍ਰਾਪਤ ਕਰਨ ਤੋਂ ਇੱਕੀ ਫਰਵਰੀ ਤੋਂ ਪਹਿਲਾਂ ਕਿਸੇ ਚੈਨਲ ਨਾਲ ਉਹਦੀ ਵੀਡੀਓ ਘੁੰਮ ਰਹੀ ਹੈ, ਵਾਇਰਲ ਹੋਈ ਹੈ ਸਾਰੇ ਚੈਨਲਾਂ ਤੇ, ਸੁਣ ਲਓ ਜਿਨ੍ਹਾਂ ਨੇ ਨਹੀਂ ਸੁਣੀ। ਉਹਦੇ ਵਿੱਚ ਸ਼ੁਭਕਰਨ ਕੀ ਬੋਲ ਰਿਹਾ? ਉਹ ਕਹਿ ਰਿਹਾ ਬਈ ਸਰਕਾਰ ਮੰਗਾਂ ਸਾਡੀਆਂ ਮੰਨੇ ਨਾ ਮੰਨੇ, ਪਰ ਦਿੱਲੀ ਜਾਣ ਦਾ ਤਾਂ ਸਾਡਾ ਹੱਕ ਹੈ ਨਾ। ਦਿੱਲੀ ਸਾਡੀ ਰਾਜਧਾਨੀ ਹੈ, ਦਿੱਲੀ ਜਾ ਕੇ ਆਵਾਜ਼ ਪ੍ਰਗਟ ਕਰਨ ਦਾ ਸਾਡਾ ਹੱਕ ਹੈ। ਅਸੀਂ ਇਹ ਹੱਕ ਦਿੱਲੀ ਦੀ ਸਰਕਾਰ ਨੂੰ ਨਹੀਂ ਖੋਹਣ ਦੇਵਾਂਗੇ, ਇਹ ਬੋਲ ਰਿਹਾ। ਅੱਜ ਜਾਂ ਭਲਕ ਜਾਂ ਪਰਸੋਂ ਬਥੇਰਾ ਕਿਸਾਨ ਬੈਠਾ punjab 'ਚ, ਹਰਿਆਣੇ 'ਚ, ਅਸੀਂ ਦਿੱਲੀ ਪਹੁੰਚ ਕੇ ਰਹਾਂਗੇ। ਇਹ ਉਹ ਵੀਡੀਓ ਦੇ ਵਿੱਚ ਬੋਲ ਰਿਹਾ। ਉਹ ਇੱਕੀ ਤਰੀਕ ਨੂੰ ਤਿਆਰ ਹੋ ਕੇ ਗਿਆ, ਜੂਝਦਾ ਹੋਇਆ ਦੁਸ਼ਮਣ ਦੀ ਅਰਧ ਸੈਨਿਕ ਬਲਾਂ ਦੀ ਜਿਹੜੀ ਅਗਨੀ ਫਾਇਰ ਹੈ ਉਹ ਆਪਣੇ ਸਿਰ ਤੇ ਝੱਲਦਿਆਂ ਸ਼ਹਾਦਤ ਪ੍ਰਾਪਤ ਕਰ ਗਿਆ, ਦਿੱਲੀ ਨਹੀਂ ਪਹੁੰਚ ਸਕਿਆ, ਪਰ ਸਾਡੇ ਲਈ ਉਹ ਕਾਰਜ ਛੱਡ ਗਿਆ ਦਿੱਲੀ ਪਹੁੰਚਣ ਵਾਲਾ ਉਸੇ ਰੂਪ ਦੇ ਵਿੱਚ। ਸੋ ਸੱਦਾ ਆਇਆ ਹੋਇਆ ਚਾਰ ਤਰੀਕ ਦਾ ਬਈ ਬਾਰਡਰਾਂ ਦੇ ਉੱਤੇ ਗਿਣਤੀ ਵਧਾਉਣੀ ਹੈ, ਬਾਰਡਰਾਂ ਦੀ ਵੀ ਗਿਣਤੀ ਵਧਾਉਣੀ ਹੈ ਤੇ ਬਾਰਡਰਾਂ ਉੱਤੇ ਜਿਹੜੇ ਕਿਸਾਨ ਹੈ, ਮਜ਼ਦੂਰ ਹੈ, ਹੋਰ ਵਰਗ ਹੈ, ਉਹਨਾਂ ਦਾ ਇਕੱਠ ਵੀ ਵਧਾਉਣਾ ਹੈ। ਇਹ ਆ ਚੁੱਕੇ ਆਪਾਂ ਪਰਸੋਂ ਕਹਿ ਚੁੱਕੇ ਆ ਪੀਸੀ ਦੇ ਵਿੱਚ। ਮੈਂ ਕਹਿੰਦਾ ਕਿੰਨੇ ਕੁ ਬਾਰਡਰ ਹੈ ਬਾਕੀ punjab ਹਰਿਆਣੇ ਦੀ ਹੱਦ ਤੇ? ਤਿੰਨ ਆਪਾਂ ਰੋਕੀ ਬੈਠੇ ਆ, ਨੌ ਜਾਂ ਦਸ ਬਾਕੀ ਹੋਣਗੇ। ਤੇ punjab ਦਾ ਪਿੰਡ ਕਿੰਨਾ? ਚੱਲ ਹਰਿਆਣੇ ਵਾਲਿਆਂ ਨੂੰ ਤਾਂ ਨਹੀਂ ਆਉਣ ਦਿੰਦੇ ਇੱਥੇ। Punjab ਦਾ ਪਿੰਡ ਬਾਰਾਂ ਹਜ਼ਾਰ ਹੈ, ਇੱਕ ਇੱਕ ਹਜ਼ਾਰ ਪਿੰਡ ਨੂੰ ਇੱਕ ਇੱਕ ਬਾਰਡਰ ਆਉਂਦਾ। ਬਾਰਾਂ ਬਾਰਡਰ ਵੀ ਗਿਣ ਲਗੇ, ਇੱਕ ਇੱਕ ਹਜ਼ਾਰ ਪਿੰਡ ਨੂੰ ਇੱਕ ਇੱਕ ਬਾਰਡਰ ਆਉਂਦਾ। ਬਾਰਾਂ ਜਿਹੜੇ ਲਾਂਘੇ ਆ, ਜੀਟੀ ਰੋਡ ਹੈ। ਤੇ ਮੈਂ ਦਾਅਵੇ ਨਾਲ ਕਹਿਣਾ, ਵੀ ਜੇ ਅਸੀਂ ਇੱਕ ਪਿੰਡ ਚੋਂ ਇੱਕ ਟਰਾਲੀ, ਹਜ਼ਾਰ ਹਜ਼ਾਰ ਟਰਾਲੀ ਸਾਰਾ ਬਾਰਡਰਾਂ ਤੇ ਖੜਾ ਦਈਏ, ਇਹ ਸਾਨੂੰ ਕੋਈ ਰੋਡ ਜਾਮ ਕਰਨ ਦੀ ਲੋੜ ਨਹੀਂ। ਹਰਿਆਣੇ ਦੀ ਸਰਕਾਰ ਨੇ ਆਪ ਹੀ ਸਾਰੀਆਂ ਸੜਕਾਂ ਵੀ ਕਿਤੇ ਦਿੱਲੀ ਨਾ ਪਹੁੰਚ ਜਾਣ, ਸਾਰੀਆਂ ਸੜਕਾਂ ਉਹਨਾਂ ਨੇ ਆਪ ਹੀ ਬੰਦ ਕਰ ਦੇਣੀਆਂ, ਜਿਵੇਂ ਖਨੌਰੀ ਵਾਲੀ ਕੀਤੀ ਹੈ, ਜਿਵੇਂ ਸ਼ੰਭੂ ਵਾਲੀ ਕੀਤੀ ਹੈ, ਜਿਵੇਂ ਡੱਬਵਾਲੀ ਵਾਲੀ ਕੀਤੀ ਹੈ। ਸੋ ਇਸ ਕਰਕੇ ਉਹ ਸਾਡਾ ਨੌਜਵਾਨ ਸ਼ਹੀਦ ਆਪਣੇ ਮਨ 'ਚ ਸੁਪਨਾ ਲੈ ਕੇ ਸ਼ਹਾਦਤ ਪ੍ਰਾਪਤ ਕਰ ਗਿਆ। ਸਾਡੇ ਤੇ ਉਹ ਜਿਹੜੀ ਬਾਕੀ ਰਹਿੰਦਾ ਕਾਰਜ ਹੈ, ਬਾਕੀ ਰਹਿੰਦੀ ਲੜਾਈ ਹੈ, ਦਸ ਮੰਗਾਂ ਨੂੰ ਬਾਰਾਂ ਮੰਗਾਂ ਦੀ ਪ੍ਰਾਪਤੀ ਵਾਲਾ ਜਿਹੜਾ ਕਾਰਜ ਹੈ ਉਹ ਸਾਡੇ ਤੇ ਛੱਡ ਗਿਆ। ਸੋ ਸੱਚੀ ਸ਼ਰਧਾਂਜਲੀ ਨੂੰ ਇਹੀ ਬਣਦੀ ਹੈ ਬਈ ਅਸੀਂ ਘੱਟੋ ਘੱਟ ਉਹਦਾ ਜਿਹੜਾ ਸੁਪਨਾ ਸੀ ਵੀ ਦਿੱਲੀ ਪਹੁੰਚਣਾ, ਅਸੀਂ ਕੋਈ ਤੋੜਨ ਦੀ ਲੋੜ ਨਹੀਂ। ਅਸੀਂ ਇੱਕੀ ਤਰੀਕ ਨੂੰ ਫੈਸਲਾ ਕਰ ਲਿਆ ਬਈ ਇੱਕ ਪਾਸੇ ਡੰਡਿਆਂ ਝੰਡਿਆਂ ਵਾਲੇ ਕਿਸਾਨ ਸ਼ਾਂਤਮਈ ਤੇ ਦੂਜੇ ਪਾਸੇ ਸੱਤਰ ਹਜ਼ਾਰ ਅਰਧ ਸੈਨਿਕ ਬਲ ਬਰੂਦੀ ਹਥਿਆਰਾਂ ਦੇ ਨਾਲ ਲੈਸ ਅਸੀਂ ਤੋੜ ਸਕਦੇ ਸੀ। ਜੇਸੀਬੀ ਸੀਗੀਆਂ, ਪੋਕਲੇਨਾਂ ਸੀ, ਪਰ ਅਸੀਂ ਸੋਚਿਆ ਵੀ ਹੋਰ ਕੈਜੂਅਲਟੀਆਂ, ਮੌਤਾਂ ਨਹੀਂ ਕਰਾਉਣੀਆਂ, ਚੇਤਨ ਤੌਰ ਤੇ ਉਹ ਜਿਹੜੀਆਂ ਪੋਕਲੇਨਾਂ ਪਿੱਛੇ ਹਟਾਈਆਂ। ਸੋ ਇਸ ਕਰਕੇ ਪੋਕਲੇਨਾਂ ਤੋਂ ਬਿਨਾਂ ਸਾਡੀ ਜਿਹੜੀ ਸ਼ਕਤੀ ਹੈ, ਜੇ ਇਹ ਬਾਰਾਂ ਬਾਰਡਰਾਂ ਤੇ ਬਹਿ ਜਾਏ, ਮੈਂ ਕਹਿੰਦਾ ਵੀ ਚੀਕਾਂ ਨਿਕਲ ਜਾਣਗੀਆਂ, ਚੀਕਾਂ। ਜਦੋਂ punjab ਦਾ ਸਾਰਾ ਜਿਹੜਾ ਹਰਿਆਣੇ ਦਾ ਟਰਾਂਸਪੋਰਟ ਹੈ, ਹਰਿਆਣੇ ਦੀ ਵਪਾਰ ਹੈ, ਹਰਿਆਣੇ ਦੀਆਂ ਫੈਕਟਰੀਆਂ ਦਾ ਮਾਲ ਹੈ, ਨਾ ਉਹ punjab ਜਾ ਸਕਿਆ ਤੇ ਨਾ punjab ਚੋਂ ਬਾਹਰ ਜਾ ਸਕਿਆ। ਸੋ ਇਸ ਕਰਕੇ ਇਹ ਸੱਦਾ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਸੱਦੇ ਨੂੰ ਸਿਰੇ ਚੜਾਓ। ਬਾਕੀ ਜਿਹੜੇ ਦੋ ਸੱਦੇ ਆ, ਛੇ ਤਰੀਕ ਵਾਲਾ ਤੇ ਦਸ ਤਰੀਕ ਵਾਲਾ, ਬੁਲਾਰਿਆਂ ਨੇ ਅਖੀਰ ਤੇ ਦੱਸਣਾ, ਉਹਨੂੰ ਵੀ ਸਿਰੇ ਚਾੜਨਾ ਸਾਡੀ ਡਿਊਟੀ ਹੈ, ਸਾਡਾ ਫਰਜ਼ ਹੈ। ਜਿਹੜੇ ਸ਼ਹੀਦ ਸ਼ੁਭਕਰਨ ਦੀ ਸਮਾਗਮ ਤੇ ਆਇਆ, ਸਾਰਿਆਂ ਦਾ ਫਰਜ਼ ਹੈ, ਕਿਸੇ ਇੱਕ ਦਾ ਦੋ ਨਹੀਂ, ਸਾਰੇ ਕਿਸਾਨਾਂ ਦਾ, ਸਾਰੀਆਂ ਕਿਸਾਨ ਸੰਗਠਨਾਂ ਦਾ ਫਰਜ਼ ਹੈ। ਅਖੀਰ ਦੇ ਵਿੱਚ ਮੈਂ ਇੱਕ ਗੱਲ ਕਹਿ ਕੇ ਆਪਣਾ ਥਾਂ ਲਊਂਗਾ। ਭਰਾਵੋ, ਜਿਹੜਾ ਇਸ ਅੰਦੋਲਨ ਦੇ ਖਿਲਾਫ ਨਰੇਟਿਵ ਸਰਕਾਰ ਵੱਲੋਂ, ਸਰਕਾਰ ਦੇ ਚੈਨਲਾਂ ਵੱਲੋਂ, ਸਰਕਾਰ ਦੀਆਂ ਏਜੰਸੀਆਂ ਵੱਲੋਂ ਤੇ ਜਿਹੜੇ ਹੋਰ ਸਰਕਾਰ ਪੱਖੀ ਧੂਤੂ ਹੈ, ਉਹਨਾਂ ਦੀਆਂ ਜੀਭਾਂ ਚਰ ਚਰ ਚੱਲਦੀਆਂ ਨੇ ਕੈਂਚੀ ਵਾਂਗੂ। ਮੈਂ ਤੜਕੇ ਇੱਕ ਪੰਜਾਬੀ ਦੇ ਚੈਨਲ ਤੋਂ ਸੁਣਿਆ, ਕਹਿ ਰਿਹਾ ਸੀ, ਕਹਿੰਦਾ ਵੀ ਇਹ ਫਿਕਸ ਮੈਚ ਸੀ ਬੀਜੇਪੀ ਨਾਲ, ਇਹ ਜਿਹੜੇ ਦੋਨੇ ਫੋਰਮਾਂ ਵੱਲੋਂ ਤੇਰਾਂ ਤਰੀਕ ਤੋਂ ਸ਼ੁਰੂ ਕੀਤਾ, ਉਹ ਫਿਕਸ ਮੈਚ ਨੰਗਾ ਹੋ ਗਿਆ। ਇਹਨਾਂ ਨੇ ਇੱਕ ਮੁੰਡਾ ਮਰਵਾਤਾ, ਕਿੰਨਿਆਂ ਦੀਆਂ ਲੱਤਾਂ ਤੜਵਾਤੀਆਂ, ਕਿੰਨਾਂ ਦੀਆਂ ਅੱਖਾਂ ਕਢਵਾਤੀਆਂ, ਅੱਖਾਂ ਖਤਮ ਹੋ ਗਈਆਂ। ਹੁਣ ਇਹਨਾਂ ਨੂੰ ਅੰਦੋਲਨ ਵਾਪਸ ਲੈ ਲੈਣਾ ਚਾਹੀਦਾ ਤੇ ਉਹ ਪਰਿਵਾਰਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਇੱਕ ਚੈਨਲ ਵਾਲਾ ਬੇਸ਼ਰਮੀ ਦੇ ਨਾਲ ਇਹ ਆਹ ਕੁਝ ਬੋਲ ਰਿਹਾ।
ਸੋ ਉਹ ਜਿਹੜਾ ਪਰਿਵਾਰ ਹੈ, ਜਿਹੜਾ ਸ਼ਹਾਦਤ ਕੀਤੀ ਹੈ ਜਿਹੜੇ ਪਰਿਵਾਰ ਦੇ ਮੁੰਡੇ ਨੇ, ਉਹਨੂੰ ਕੋਈ ਪਛਤਾਵਾ ਨਹੀਂ। ਉਹ ਕਹਿ ਰਿਹਾ ਵੀ ਜੇ ਗੁਰੂ ਗੋਬਿੰਦ ਸਿੰਘ ਚਾਰ ਮਾਰ ਸਕਦਾ ਸਾਡੀ ਖਾਤਰ, ਤੇ ਮੇਰਾ ਜੇ ਇੱਕ ਮਾਰਿਆ ਗਿਆ, ਉਹ ਕੋਈ ਸਪਰੇਅ ਪੀ ਕੇ ਨਹੀਂ ਮਰਿਆ, ਉਹ ਕੋਈ ਫਾਹਾ ਲੈ ਕੇ ਨਹੀਂ ਮਰਿਆ, ਉਹ ਜੂਝਦੇ ਮੈਦਾਨ ਦੇ ਵਿੱਚ ਰਣ ਤੱਤੇ 'ਚ ਮਰਿਆ, ਸ਼ਹੀਦ ਹੋਇਆ। ਸੋ ਸਾਨੂੰ ਕੋਈ ਪਛਤਾਵਾ ਨਹੀਂ। ਪਰਿਵਾਰ ਇਹ ਕਹਿ ਰਿਹਾ ਤੇ ਉਹ ਜਿਹੜੇ ਚੈਨਲ ਭੌਂਕਣ ਵਾਲੇ ਭੌਂਕਣ, ਉਹ ਕਹਿ ਰਹੇ ਆ ਮਾਫੀ ਮੰਗੋ ਜੀ, ਜਥੇਬੰਦੀਆਂ ਵਾਲੇ ਮਾਫੀ ਮੰਗਣ, ਅੰਦੋਲਨ ਵਾਪਸ ਲੈਣ ਤੇ ਨਵੇਂ ਸਿਰਿਓਂ ਦੂਜਿਆਂ ਨੂੰ ਲੈ ਕੇ ਜਿਹੜੇ ਰਹਿ ਗਏ ਉਹਨਾਂ ਨੂੰ ਨਵੇਂ ਸਿਰੋਂ ਸ਼ੁਰੂ ਕਰਨ। ਇਹੋ ਜਿਹਾ ਜਿਹੜਾ ਨਰੇਟਿਵ ਹੈ ਸਿਰਜਿਆ ਜਾ ਰਿਹਾ ਭਰਾਵੋ, ਸਿਰਜਣਾ ਉਹਨਾਂ ਦਾ ਕੰਮ ਹੀ ਹੁੰਦਾ। ਦਿੱਲੀ ਅੰਦੋਲਨ ਦਾ ਪਹਿਲਾ ਭਾਗ ਪਹਿਲਾ ਸੀ ਵੀਹ ਸੌ ਵੀਹ ਵਾਲਾ, ਤੇ ਇਹ ਭਾਗ ਦੂਜਾ ਵੀਹ ਸੌ ਚੌਵੀ ਵਾਲਾ, ਇਹਨੂੰ ਭਾਗ ਦੂਜਾ ਹੈ ਕਿਉਂਕਿ ਉਹਨਾਂ ਬਕਾਇਆ ਮੰਗਾਂ ਤੇ ਹੈ, ਕੁਝ ਮੰਗਾਂ ਐਡ ਕੀਤੀਆਂ। ਸੋ ਇਸ ਕਰਕੇ ਇਹ ਨਰੇਟਿਵ ਸਿਰਜੇ ਜਾਣੇ ਹੈ। ਇਹ ਨਰੇਟਿਵ ਜੇ ਅਸੀਂ ਕਹੀਏ ਵੀ ਆਗੂ ਜਵਾਬ ਦੇ ਦੇਣਗੇ, ਸਾਰਿਆਂ ਦੇ ਨਹੀਂ ਦਿੱਤੇ ਜਾਣੇ, ਇਹ ਤੁਹਾਨੂੰ ਜਵਾਬ ਦੇਣੇ ਚਾਹੀਦੇ ਆ। ਉਹ ਚੈਨਲਾਂ ਤੇ ਥੱਲੇ ਕਮੈਂਟ ਪਾ ਕੇ ਬੋਲੋ ਵੀ ਉਹ ਜਿੰਨਾ ਫੱਟੜ ਹੋਇਆ ਉਹ ਕਹਿੰਦੇ ਆ ਵੀ ਸਾਡੀਆਂ ਲੱਤਾਂ ਟੁੱਟ ਗਈਆਂ, ਕੋਈ ਪਰਵਾਹ ਨਹੀਂ, ਜਦੋਂ ਸਾਡੀ ਲੱਤ ਠੀਕ ਹੋ ਗਈ ਫਿਰ ਅਸੀਂ ਖਨੌਰੀ ਬਾਰਡਰ ਤੇ ਆਵਾਂਗੇ। ਉਹ ਕਹਿ ਰਹੇ ਨੇ ਤੁਹਾਨੂੰ ਕਿੱਥੋਂ ਆਕਾਸ਼ਬਾਣੀ ਹੋ ਗਈ ਵੀ ਉਹਨਾਂ ਦਾ ਨੁਕਸਾਨ ਕਰਾਤਾ, ਉਹ ਪਛਤਾ ਰਹੇ ਆ। ਸੋ ਇਸ ਕਰਕੇ ਨਰੇਟਿਵ ਤੋੜਨ ਦੀ ਲੋੜ ਹੈ ਤੇ ਜਿਹੜਾ ਹੈ ਆਉਣ ਵਾਲੇ ਸੱਦੇ ਆਉਣਗੇ ਛੇ ਤਰੀਕ ਵਾਲਾ, ਦਸ ਵਾਲਾ, ਉਹਨੂੰ ਜ਼ੋਰ ਸ਼ੋਰ ਨਾਲ ਲਾਗੂ ਕਰਨ ਦੀ ਲੋੜ ਹੈ। ਇਹੀ ਸ਼ਹੀਦ ਸ਼ੁਭਕਰਨ ਨੂੰ ਸੱਚੀ ਸ਼ਰਧਾਂਜਲੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।